ਅੱਜ ਅਸੀਂ ਸਪੈਸ਼ਲ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਸਿਟੀ ਸੀਲਿੰਗ ਪਲਾਨ ਕੀਤੀ ਸੀ 4 ਤੋਂ 8 ਤੋਂ। ਇਸ ਵੇਲੇ ਸਾਰੇ ਆਫੀਸਰ ਬਾਹਰ ਨੇ। ਮੈਂ ਵੀ ਇੱਥੇ ਸਾਰੇ ਫੋਰਸ ਤੇ ਆਫੀਸਰਸ ਨਾਲ ਇਕੱਠੇ ਹੋ ਕੇ ਰਣਜੀਤ ਐਵਨਿਊ ਦੇ ਵਿੱਚ ਨਾਕੇ ਦੇ ਉੱਤੇ ਖੜੇ ਆ। ਬਹੁਤ ਸਾਰੀਆਂ ਵਹੀਕਲ ਚੈੱਕ ਹੋਈਆਂ, ਸਪੈਸ਼ਲੀ ਜਿਹੜੇ ਸਸਪੀਸ਼ੀਅਸ ਲੋਕ ਨੇ, ਇੰਪਾਊਂਡ ਵੀ ਹੋਈਆਂ, ਟ੍ਰੈਫਿਕ ਚਲਾਨਸ ਵੀ ਬਹੁਤ ਕੀਤੇ ਗਏ ਨੇ ਔਰ ਕੁਝ ਰਿਕਵਰੀਜ਼ ਵੀ ਹੋਈਆਂ, ਜਿਹੜੇ ਕਿ ਸਾਈਮਲਟੇਨੀਅਸਲੀ ਮੀਡੀਆ ਨਾਲ ਵੀ ਸ਼ੇਅਰ ਕਰਾਂਗੇ। ਔਰ ਇਹ ਐਕਸਰਸਾਈਜ਼ ਅਸੀਂ ਰੈਗੂਲਰਲੀ ਕਰਾਂਗੇ, ਕਿਉਂਕਿ ਇਹਦੇ ਚ ਸਰਪ੍ਰਾਈਜ਼ ਐਲੀਮੈਂਟ ਮੇਨਲੀ ਰੱਖਿਆ ਸੀਗਾ, ਸੋ that ਕੋਈ ਰਿਅਲਾਈਜ਼ ਨਾ ਕਰ ਸਕੇ ਕ੍ਰਿਮੀਨਲ ਐਲੀਮੈਂਟਸ। ਔਰ ਜਿੰਨੇ ਵੀ ਇਹਦੇ ਕਟ ਆਊਟਸ ਨੇ ਜਾਂ ਐਸਕੇਪ ਰੂਟਸ ਨੇ, ਉਹ ਵੀ ਨਾਲ ਪਲੱਗ ਕੀਤੇ ਹੋਏ। ਕਈ ਵਾਰ ਨਾਕਾ ਦੇਖ ਕੇ ਕਿਉਂਕਿ ਬੰਦਾ ਭੱਜਦਾ ਦੂਜੀ ਪਿਛਲੀ ਸੜਕ ਨੂੰ ਜਾਂ ਕੋਈ ਕਟ ਆਊਟ ਨੂੰ ਜਾਂ ਕੋਈ ਜਿਹੜਾ ਚੋਰ ਰਸਤਾ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਅਸੀਂ ਪਲੱਗ ਕੀਤੇ ਔਰ ਉੱਥੇ ਵੀ ਕਾਫੀ ਲੋਕ ਫੜੇ ਗਏ।